ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਾ ਕੁਛ ਕੁ ਤੁਹਾਡੇ ਵਾਸਤੇ ਜਾਣਕਾਰੀਆਂ ਲੈ ਕੇ ਆਏ ਆਂ ਵੀ ਇਹ ਟਰੈਕਟਰਾਂ ਦੀ ਆਪਾਂ ਐਡ ਤਾਂ ਪਹਿਲਾਂ ਵੀ ਕੀਤੀ ਆ। ਅੱਜ ਆਪਾਂ ਸਰਪੰਚ ਸਾਹਿਬ ਨੂੰ ਪੁੱਛਣਾ ਵੀ ਇਹਦੇ ਵਿਚਲਾ ਸਮਾਨ ਜੋ ਰਿਪੇਅਰ ਵਾਲਾ ਜੋ ਵੀ ਕੁਛ ਹੈ, ਜਿੰਨਾ ਕੁ ਹੋ ਸਕੇ ਤੁਹਾਡੀ ਹੈਲਪ ਹੋ ਜੇ ਵੀ, ਕਿਉਂਕਿ ਆਉਣ ਵਾਲੇ 10 ਸਾਲਾਂ ਨੂੰ, 20 ਨੂੰ ਜਦੋਂ ਵੀ ਕੋਈ ਰਿਪੇਅਰਿੰਗ ਪਾਰਟ ਹਨਾ, ਕੋਈ ਸਮਾਨ ਇਹਦਾ ਪੈਣ ਵਾਲਾ ਹੁੰਦਾ, ਟਰੈਕਟਰ ਖਰੀਦਣ ਲੱਗੇ ਤਾਂ ਆਪਾਂ ਐਡ ਕਰ ਦਿੰਨੇ ਆ, ਪਰ ਇਨ ਫਿਊਚਰ ਆਪਾਂ ਨੂੰ ਇਹਦਾ ਪਤਾ ਹੋਵੇ ਵੀ ਇਹਦਾ ਸਮਾਨ ਮਹਿੰਗਾ ਏ, ਸਸਤਾ ਏ, ਕਿਸ ਭਾਅ ਆਪਾਂ ਨੂੰ ਪਏਗਾ, ਹਨਾ। ਸਰਪੰਚ ਸਾਹਿਬ, ਤੁਸੀਂ ਭੱਜ ਚੱਲੇ ਹੋ।
ਹਾਂਜੀ ਹਾਂਜੀ ਹਾਂਜੀ।
ਸਰਪੰਚ ਸਾਹਿਬ ਭੱਜਦੇ ਫਿਰਦੇ ਆ ਆਪਣੇ ਤੋਂ। ਸਤਿ ਸ਼੍ਰੀ ਅਕਾਲ ਜੀ।
ਨਹੀਂ ਨਹੀਂ ਭਾਈ ਦੇ ਸਤਿ ਸ਼੍ਰੀ ਅਕਾਲ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਰਪੰਚ ਸਾਹਿਬ, ਮੈਂ ਵੀਰਾਂ ਨੂੰ ਦੱਸ ਕੇ ਹਟਿਆ ਵੀ ਇਹਦੇ ਬਾਰੇ ਤਾਂ ਆਪਾਂ ਦੱਸਿਆ ਹੋਇਆ ਸਾਰਾ ਕੁਝ, ਪਰ ਪਹਿਲਾ ਸਵਾਲ ਹੀ, ਚਲੋ ਮੈਂ ਥੋੜਾ ਜਿਹਾ ਹੁਣ ਡਿਫਰੈਂਟ ਲੈਣ ਇਹਦਾ ਤੇ ਇਹਦਾ।
ਜੀ ਜੀ। ਹੂੰ ਹੂੰ ਹੂੰ।
ਇੱਕ ਬ੍ਰਾਂਡ ਕਿਸੇ ਕੋਲ ਹੋਵੇ ਤੇ ਬੰਦਾ ਉਹਦੇ ਤੇ ਜ਼ੋਰ ਲਾਉਂਦਾ।
ਠੀਕ ਹੈ।
ਵੈਸੇ ਤਾਂ ਆਪਾਂ ਰੇਟ ਰੂਟ ਦੱਸਣਾ ਇਹਨਾਂ ਦਾ ਵੀ ਇਹਦਾ ਸਮਾਨ ਸਮੂਨ ਕਿੰਨੇ ਦਾ, ਪਰ ਇੱਕ ਦਿਮਾਗ ਮੇਰੇ 'ਚ ਹੋਰ ਸਵਾਲ ਆ ਗਿਆ।
ਹਾਂਜੀ।
ਹੁਣ ਜਦੋਂ ਕੋਈ ਕਸਟਮਰ ਆਉਂਦਾ ਤੁਹਾਡੇ ਕੋਲ, ਤੁਸੀਂ ਇਹਦੇ ਤੇ ਜ਼ਿਆਦਾ ਜ਼ੋਰ ਲਾਉਂਦੇ ਹੋ, ਇਹਦੇ ਤੇ ਲਾਉਂਦੇ ਹੋ, ਇਹ ਕੰਪਨੀ ਨੇ ਤੁਹਾਨੂੰ ਕਿਹੜੇ ਚੱਕਰ 'ਚ ਪਾ ਦਿੱਤਾ ਹੈ?
ਅੱਛਾ। ਹੂੰ।
ਇਹ ਕੀ ਹਿਸਾਬ ਕਿਤਾਬ ਆ?
ਕੰਪਨੀ ਪਹਿਲਾਂ ਇਹ ਐਸਕੋਰਟ ਸੀ, ਇਹ ਕੁਬੋਟਾ ਸੀ।
ਹਾਂ, ਮੈਂ ਉਹੀ ਕਹਿੰਦਾ ਵੀ
ਫਿਰ ਇਹ ਕੰਪਨੀ ਆਪਾਂ ਸਿੱਧਾ ਕਹਿ ਲਈਏ ਵੀ ਮਰਜ ਹੋ ਗਈ ਹਨਾ, ਕੁਬੋਟਾ ਤੋਂ ਐਸਕੋਰਟ ਕੁਬੋਟਾ ਬਣ ਗਈ।
ਦੋਨੇ ਇੱਕ ਹੋ ਗਏ। ਹਾਂ ਹਾਂ, ਇੱਕ ਹੋ ਗਏ।
ਤੇ ਇਹ ਹੁੰਦਾ ਵੀ ਇੱਕ ਡੀਲਰ ਕੋਲੇ ਦੂਜੀ ਡੀਲਰਸ਼ਿਪ ਕੰਪਨੀ ਰਹਿਣ ਨਹੀਂ ਦਿੰਦੀ।
ਹਾਂ।
ਹੁਣ ਇਹ ਕੰਪਨੀ ਇੱਕ ਹੋ ਗਈ ਤੇ ਕੰਪਨੀ ਦੀ ਸਾਨੂੰ ਨਾਲ ਮੇਲ ਵੀ ਆ ਗਈ।
ਹਾਂਜੀ,
ਪਹਿਲਾਂ ਆਪਾਂ ਪ੍ਰੀਤ ਕਰਦੇ ਸੀ ਨਾਲ ਹਨਾ, ਵੱਖਰੀ ਆਪਣੀ ਫਰਮ ਉਹ ਵੱਖਰੀ ਆ, ਉਹ ਭੁੱਲਰ ਆਟੋਮੋਬਾਈਲ ਆ, ਇਹ ਰਾਜਾ ਟਰੈਕਟਰ ਆ।
ਠੀਕ ਹੈ ਜੀ। ਠੀਕ ਆ ਜੀ, ਇਹਨਾਂ ਨੂੰ ਵਿਖਾ ਵੀ ਦੇ ਵੀ।
ਤੇ ਇਹ ਉਹ ਫਿਰ ਮੇਲ ਆਉਣ 'ਚ ਅਸੀਂ ਵੀ ਸੋਚਿਆ ਵੀ ਸਕਾਟ ਪਹਿਲਾਂ ਆਪਾਂ ਫੋਰਡ 3600 ਚਲਾਈ ਆ।
ਹਾਂਜੀ ਹਾਂਜੀ।
ਹਾਂ, ਤੇ ਬੱਗੇ ਸਕਾਟ ਵੀ ਲੋਕਾਂ ਦੇ ਚੱਲਦੇ ਸੀ ਜਿਹੜੇ ਥਾਪੀ ਮਾਰ ਕੇ ਅਗਲਿਆਂ ਦੇ ਆ ਜਾ।
ਹਾਂ ਹਾਂ।
ਤੇ ਹੁਣ ਇਹ ਸਕਾਟ ਕੁਬੋਟਾ ਹੋ ਗਈ, ਸਕਾਟ ਕੁਬੋਟਾ ਲਿਮਟਿਡ।
ਲਿਮਟਿਡ ਨੂੰ ਉਹ ਦਿਖਾ ਦੇ ਆਪਣਾ ਬੋਰਡ।
ਹਾਂ।
ਇਹ ਚਲੋ ਨਹੀਂ, ਹੁਣ ਫਿਰ ਕੰਪਨੀ ਤੁਹਾਨੂੰ ਇਦਾਂ ਤਾਂ ਨਹੀਂ ਕਹਿੰਦੀ ਵੀ ਜੇ ਤੁਹਾਡੇ ਉਹ ਜ਼ਿਆਦਾ ਵਿਕ ਜਾਣ ਜਾਂ ਇਹ ਜ਼ਿਆਦਾ ਵਿਕ ਜਾਣ, ਇਹ ਕੋਈ ਤੁਹਾਨੂੰ?
ਨਹੀਂ ਨਹੀਂ, ਇਹ ਅਸੀਂ ਕਸਟਮਰ ਦਾ ਟੇਸਟ ਵੇਖਦੇ ਆ, ਕਸਟਮਰ ਦੀ ਕੁਆਲਿਟੀ ਕੀ ਆ।
ਅੱਛਾ, ਕਸਟਮਰ ਕੀ ਚਾਹੁੰਦਾ?
ਹੁਣ ਆਪਣੇ ਨਾਲ ਹੀ ਉਹ ਮਹਿੰਦਰਾ ਦਾ ਸ਼ੋਰੂਮ ਆ, ਉਹ ਸਾਹਮਣੇ ਟੋਇਟਾ ਦਾ, ਠੀਕ ਆ।
ਹਾਂਜੀ। ਹਾਂ ਹਾਂ
ਹੁਣ ਜਿੰਨੇ ਲੈਣੀ ਟੋਇਟਾ ਆ, ਉਹਨੇ ਇਹ ਨਹੀਂ ਵੇਖਣਾ ਵੀ ਇੱਧਰ 28 ਲੱਖ 'ਚ ਸਰਦਾ, ਉਹਨੇ 55 ਲੱਖ ਵੱਲ ਚਲੇ ਹੀ ਜਾਣਾ।
ਹਾਂ ਹਾਂ। ਉਹਨੇ 55 ਚਲੇ ਹੀ ਜਾਣਾ।
ਠੀਕ ਆ, ਉਹਨੇ ਜਾਪਾਨੀ ਚੀਜ਼ ਹੀ ਲੈਣੀ ਆ, ਸਮਝ ਗਏ।
ਹਾਂ, ਫਿਰ ਉਵੇਂ ਹੀ ਤੁਹਾਡਾ ਇਹ ਹਿਸਾਬ ਕਿਤਾਬ।
ਹੁਣ ਇਹ ਆਪਣਾ ਵੀ ਲਗਭਗ ਸੇਮ ਹੀ ਆ ਵੀ ਇਹ ਇੰਡੀਅਨ ਹੋ ਗਿਆ ਇਹਦਾ, ਹਾਲਾਂਕਿ ਜਿਹੜਾ ਇੰਜਨ ਆ ਉਹਦਾ ਬਲਾਕ ਬਲੂਕ ਸਾਰਾ ਬਾਹਰ ਲਾਇਆ ਇਹਦਾ ਵੀ।
ਅੱਛਾ। ਹਾਂ। ਅੱਛਾ, ਇਹਦਾ ਵੀ।
ਹਾਂਜੀ।
ਠੀਕ ਹੈ ਜੀ।
ਤੇ ਇਹ ਟੋਟਲੀ ਜਾਪਾਨੀ ਹੋ ਗਿਆ।
ਇਹਦਾ ਕੱਲਾ ਕੱਲਾ ਅੰਗ ਪੈਰ ਸਭ ਜ਼ਬਾਨੀ ਆ।
ਹਾਂ, ਬਣ ਕੇ ਹੀ ਅਜੇ ਜਾਪਾਨ ਚੋਂ, ਇੰਜਨ ਗੇਅਰ ਇਹ ਸਭ ਬਣ ਕੇ ਜਾਪਾਨ ਚੋਂ ਆਉਂਦਾ।
ਅੱਛਾ, ਬਣ ਕੇ ਹੀ ਇੱਧਰੋਂ ਆਉਂਦਾ।
ਇੱਥੇ ਫਿਟਿੰਗ ਹੁੰਦੀ, ਆਪਾਂ ਪੰਜਾਬੀ ਚ ਕਹਿ ਲਈਏ, ਇੱਥੇ ਫਿਟਿੰਗ ਹੀ ਹੁੰਦੀ ਆ।
ਕਹਿਣ ਨਹੀਂ, ਇੰਜਣ ਇਹਦਾ ਪੂਰਾ ਬਣਿਆ ਤਣਿਆ ਆਉਂਦਾ, ਇੱਥੇ ਆ ਕੇ ਇੰਜਣ ਨੂੰ ਗੇਅਰ ਨਾਲ ਇੱਧਰ ਜੋੜਦੇ ਆ।
ਹਾਂ, ਇੱਥੇ ਪਹਿਲਾਂ ਪੂਨੇ ਪਲਾਂਟ ਸੀ, ਹੁਣ ਇਹਦਾ ਫਰੀਦਾਬਾਦ ਵੀ ਪਲਾਂਟ ਆ ਸਕਾਟ 'ਚ ਹੀ।
ਠੀਕ ਹੈ।
ਠੀਕ ਹੈ ਜੀ।
ਠੀਕ ਆ, ਤੇ ਇਹਦੀ ਤੇ ਉਹਦੀ ਕੁਆਲਿਟੀ ਦਾ ਜ਼ਮੀਨ ਅਸਮਾਨ ਦਾ ਫਰਕ, ਕਿਉਂਕਿ ਵੇਖੋ ਉਹ ਵੀ ਟਰੈਕਟਰ ਵਧੀਆ, ਇਹ ਵੀ ਵਧੀਆ।
ਹੂੰ ਹੂੰ ਹੂੰ।
ਇਹ ਆ ਗਿਆ ਸਰਦਾਰ ਪੁੱਤ।
ਅੱਛਾ, ਸਾਊ ਪੁੱਤ।
ਹਾਂ, ਸਾਊ ਪੁੱਤ, ਜਿੰਨੇ ਕਹਿੰਦੇ ਨੇ ਬਾਹਲੀ ਗੱਲਬਾਤ ਨਹੀਂ ਕਰਨੀ ਯਾਰ, ਆਪਦੇ ਕੰਮ 'ਚ ਹੀ ਮਸਤ ਰਹਿਣਾ,
ਜ਼ਿਆਦਾ ਚੁੱਪ ਕਰਕੇ ਕੰਮ ਜਾ ਕਰਨਾ।
ਉਹਨੇ ਆਪਦਾ ਕੰਮ ਹੀ ਕਰੀ ਜਾਣਾ।
ਹਾਂ।
ਇਹ ਆ ਗਿਆ ਝੋਟਾ, ਇਹ ਆ ਗਿਆ ਵੀ ਜਿਹੜਾ ਦੱਸਦਾ ਵੀ ਮੈਂ ਚੱਲਦਾ,
ਅੱਛਾ, ਇਹ ਲੰਘਦੇ ਟੱਪਦੇ ਨੂੰ ਦਬਕੇ ਮਾਰਨ ਵਾਲਾ।
ਲੰਘਦੇ ਟੱਪਦੇ ਨੂੰ ਦਬਕੇ ਮਾਰਦਾ, ਥਾਪੀ ਮਾਰ ਕੇ ਕਹਿੰਦਾ ਆ ਜਾ।
ਅੱਛਾ, ਇਹ ਦਬਕੇ ਮਾਰਨ, ਕਹਿਣ ਦਾ ਮਤਲਬ ਇੱਕੋ ਪਿਓ ਦੇ ਦੋ ਪੁੱਤ ਨੇ।
ਠੀਕ ਆ। ਹਾਂ, ਦੋ ਪੁੱਤ ਨੇ।
ਤੇ ਹਾਂ, ਇਹ ਥੋੜਾ ਰੌਲਾ ਪਾਉਂਦਾ।
ਇਹ ਭਲਾ ਮਾਨਸ, ਇਹ ਥੋੜਾ ਰੌਲਾ ਵੀ ਪਾਉਂਦਾ। ਹਾਂ, ਤੇ ਬਾਕੀ ਫਰਕ ਤੇ ਹੈ ਹੀ ਆ। ਹੁਣ ਕੰਪਨੀ ਇੱਕੋ ਹੋ ਗਈ, ਇਹਦੇ ਤੇ ਵੀ ਬਹੁਤ ਵਧੀਆ ਜ਼ੋਰ ਦਿੱਤਾ ਆ, ਕਿਉਂਕਿ ਸਾਰੀ ਜਿਹੜੀ ਨਿਗਰਾਨੀ ਉਹ ਜਾਪਾਨੀਆਂ ਦੀ
ਹੂੰ ਹੂੰ। ਇਹ ਉਹਨਾਂ ਦੀ ਦੇਖ ਰੇਖ ਹੇਠ ਹੀ ਆ।
ਦੇਖ ਰੇਖ, ਪਲਾਂਟ 'ਚ ਉਹਨਾਂ ਦੇ ਦੇਖ ਰੇਖ ਆ ਵੀ ਕੋਈ ਮਤਲਬ ਉਹ ਪਹਿਲਾਂ ਵਾਲੀ ਗੱਲ ਨਹੀਂ ਗੀ, ਸਿਰਾ ਕਰਤਾ ਕੰਮ।
ਹੂੰ। ਵੀ ਜੇ ਕੋਈ ਮਾੜਾ ਮੋੜ ਕੋਈ।
ਹਾਂ, ਟਰੈਕਟਰ ਤਿਆਰ ਹੋਇਆ ਉੱਥੇ ਨਹੀਂ ਖੜੇ ਰਹਿਣਾ, ਚਲੋ ਵੀ ਨਾਲ ਹੀ ਆਊਟ।
ਹੂੰ ਹੂੰ, ਵੀ ਨਾਲ ਦੇ ਨਾਲ ਡਿਲੀਵਰ ਓਕੇ ਕੰਮ ਕਰਨਾ।
ਨਾਲ ਦੀ ਨਾਲ ਹੀ ਓਕੇ ਆ।
ਆਪਾਂ ਚਲੋ ਇਹਦਾ ਰੇਟ ਵੀ ਦੱਸਾਂਗੇ, ਇਹਦਾ ਹਿਸਾਬ ਕਿਤਾਬ। ਇਹਦੀਆਂ ਮੈਨੂੰ ਦੋ ਚਾਰ ਖੂਬੀਆਂ ਇਹਦੀਆਂ ਜੇ ਦੱਸਣੀਆਂ ਹੋਣ।
ਖੂਬੀਆਂ ਆਪਾਂ ਅੱਗੇ ਦੱਸੀਆਂ ਤੇ ਹੈਗੀਆਂ ਹੀ ਆ।
ਹੂੰ, ਵੀ ਜਿਹੜੀ ਤੁਹਾਨੂੰ ਲੱਗਦਾ ਹੋਵੇ ਵੀ ਡਿਫਰੈਂਟ ਆ ਯਾਰ, ਕਿਸੇ 'ਚ ਇਹ ਚੀਜ਼ ਆਈ ਨਹੀਂ ਅਜੇ ਤੱਕ।
ਵੇਖੋ ਇਹਦੇ ਚੋਂ ਨਾ ਬੈਬਲ ਗੇਅਰ ਆ, ਇਸ ਟਾਈਪ ਦੇ ਗੇਅਰ ਤੇ ਆਉਂਦੇ, ਪਰ ਇਹ ਹਿੱਸੇ ਇਸ ਟਾਈਪ ਦੇ ਆਉਂਦੇ ਤੇ, ਪਰ ਇਹ ਨਹੀਂ ਆਊਗਾ ਕਿਸੇ ਚ।
ਹੂੰ। ਹਿੱਸੇ, ਹਾਂ। ਇਹ ਕਿਸੇ ਦੇ ਵੀ ਨਹੀਂ, ਮੈਂ ਵੀ ਨਹੀਂ ਦੇਖਿਆ ਕਿਸੇ ਦੇ ਵੀ ਨਹੀਂ ਹੈਗਾ ਹਨਾ।
ਹਾਂ, ਇਹਦੇ ਚ, ਹਾਂ, ਇਹਦੇ ਚ ਹੀ ਆਉਂਦਾ
ਵੀ ਇਹ ਚੀਜ਼ ਨੰਨੂ ਤੂੰ ਵੀ ਪਹਿਲਾਂ ਦੇਖਿਆ ਹੈਗਾ, 4x4 ਆ, ਸਾਰਾ ਸੀਲਡ, ਨਹੀਂ ਤੇ ਆਪਾਂ ਨੂੰ ਇੱਥੋਂ ਕ੍ਰਾਸ ਦਿਸਦਾ ਹੁੰਦਾ ਹਨਾ ਚੱਲਦਾ ਇਹਦੇ ਹਿੱਸੇ 'ਚ।
ਆ। 14 ਲੀਟਰ ਤੇਲ ਇਹਦੇ ਹਿੱਸੇ 'ਚ। ਹਾਂ, ਇਹਦੀਆਂ ਸੀਲਾਂ ਨਹੀਂ ਤੇ ਪਾਣੀ 'ਚ ਤੁਹਾਡਾ ਟਰੈਕਟਰ ਚੱਲਦਾ ਹਨਾ, ਸੀਲ ਲੀਕ ਹੋਈ ਤੇ ਪਾਣੀ ਅੰਦਰ ਚਲੇ ਜਾਂਦਾ।
ਹੂੰ ਹੂੰ।
ਇਹਦੀ ਜਦੋਂ ਕਿਤੇ ਸੀਲ ਲੀਕ ਹੋਊਗੀ, ਪਾਣੀ ਨਹੀਂ ਅੰਦਰ ਜਾਣਾ, ਤੇਲ ਬਾਹਰ ਆ ਜਾਊਗਾ,
ਪਾਣੀ ਨਹੀਂ ਜਾਣਾ, ਤੇਲ ਬਾਹਰ ਆ ਜਾਊਗਾ ਤੇ ਪਾਣੀ ਨਹੀਂ ਅੰਦਰ ਜਾਣਾ।
ਤੇਲ ਬਾਹਰ ਆ ਜਾਊ, ਪਾਣੀ ਨਾ ਅੰਦਰ ਜਾਊਗਾ ਇਹਦੇ।
ਤੇ ਇੱਕ ਇਹਦਾ ਸਿਸਟਮ ਕੰਮ ਕਿੱਦਾਂ ਕਰਦਾ ਜੀ ਫਿਰ 4x4 ਦਾ? ਇੱਥੋਂ ਮਤਲਬ ਸ਼ਾਫਟ ਆਪਣੀ ਪਿੱਛੋਂ ਆ ਗਈ ਤੇ ਇੱਥੋਂ ਇੱਧਰ ਆ ਗਈ, ਇੱਧਰੋਂ ਗਾਂਹ ਇੱਧਰ ਦੀ ਗਰਾਰੀ ਗਰਾਰੀਆਂ।
ਇਹ ਗਰਾਰੀਆਂ RanJodh, ਇਹਦੇ ਚ ਗਰਾਰੀਆਂ ਨੇ, ਗਰਾਰੀਆਂ ਹੀ ਚੱਲਦੀਆਂ। ਤੇਲ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਇਹ ਕ੍ਰੋਸ ਵਾਲਾ ਨਹੀਂ ਸਿਸਟਮ ਹੈਗਾ।
ਹਾਂ। ਹੂੰ।
ਇਹਦੀ ਕਟਾਈ ਵੀ ਸਭ ਤੋਂ ਵੱਧ ਤਾਂ ਆ।
ਹਾਂ
ਠੀਕ ਆ, ਫੇਰ ਇਹਦੀ ਸ਼ਾਫਟ ਆ ਵੀ ਜਿਵੇਂ ਹੁੰਦੀ ਨਹੀਂ, ਪਾਈ ਨਹੀਂ ਹੁੰਦੀ, ਪਤਾ ਹੀ ਨਹੀਂ ਲੱਗਦਾਗਾ।
ਹਾਂ, ਇਹ ਗੱਲ ਨੂੰ ਵਿਖਾਈ ਥੱਲੇ ਵਾਕਈ ਕੁਬੋਟਾ ਨੂੰ ਵੀ ਥੱਲੇ ਸ਼ਾਫਟ ਹੈਗੀ ਵਾਕਈ।
ਠੀਕ ਆ, ਹਾਂ, ਸ਼ਾਫਟ ਤੁਹਾਨੂੰ ਪਤਾ ਲੱਗਦਾ ਹੀ ਨਹੀਂਗਾ ਵੀ ਹੈਗੀ ਆ।
ਇਹਦਾ ਅੰਡਰਗਰਾਉਂਡ 'ਚ ਹੀ ਰਹਿ ਜਾਂਦਾ ਸਾਰਾ ਕੁਝ ਹਨਾ, ਗਰਾਊਂਡ ਕਲੀਅਰੈਂਸ ਵੀ ਚੰਗਾ ਇਹਦਾ ਇਸੇ ਕਰਕੇ।
ਹੂੰ ਹੂੰ ਇੰਜਨ ਨੂੰ ਵੀ ਡਬਲ ਸਪੋਰਟ ਆ, ਇੱਕ ਫੱਟੀ ਆ ਦਿੱਤੀ, ਇੱਕ ਬਾਹਰ ਦੇਤੀ।
ਹੂੰ
ਪੰਪ ਪੁੰਪ ਦਾ ਪਹਿਲਾਂ ਤੁਹਾਨੂੰ ਪਤਾ ਹੀ ਆ ਵੀ ਇਕੱਲੇ ਪਲੰਜਰ ਨੇ ਹਨਾ, ਤਿੰਨੇ ਪੰਪ ਇੱਕੋ ਕੇਮ ਸ਼ਾਫਟ ਆ।
ਹੂੰ, ਸਿੱਧੇ ਹੀ। ਹਾਂ, ਇਹਦਾ ਇੰਜਨ ਵੀ ਦੂਜੇ ਨਾਲ ਡਿਫਰੈਂਟ ਆ ਨਾ, ਆਪਣੇ ਹੈ ਨਹੀਂਗਾ ਕਿਸੇ 'ਚ।
ਇੰਜਨ ਤੇ ਡਿਫਰੈਂਟ ਹੈ ਇਹਦਾ, ਤੇ ਫੋਰ ਵਾਲ ਸਿਸਟਮ ਆ।
ਵੀ ਉਹ ਟੈਕਨੋਲੋਜੀ ਹਲੇ ਤੱਕ ਆਪਣੇ ਆਈ ਆ ਕਿ ਨਹੀਂ?
ਹਾਂ ਨਾ, ਉਹ ਟੈਕਨੋਲੋਜੀ ਆਪਣੇ ਨਹੀਂ ਹੈਗੀ, ਕਿਸੇ 'ਚ ਨਹੀਂ ਹੈਗੀ, ਕਿਸੇ 'ਚ ਵੀ ਨਹੀਂ ਹੈਗੀ।
ਕਿਸੇ ਵੀ ਟਰੈਕਟਰ 'ਚ ਹੈ ਨਹੀਂ ਗੀ।
ਇਹ ECDIS engine ਆ, ਇਹ ਆ ਲਿਖਿਆ ਹੋਇਆ ਕੰਪਨੀ,
ECDIS। ਹਾਂ, ECDIS ਇੰਜਨ।
ਠੀਕ ਹੈ।
ਹਾਂ।
ਇਹਦੇ ਇੱਕ ਪਿਸਟਨ ਤੇ ਚਾਰ ਵਾਲ ਚੱਲਦੇ ਆ। ਦੂਜੇ ਟਰੈਕਟਰਾਂ ਦੀ ਪਾਵਰ ਜਿਹੜੀ ਆ ਪਿਸਟਨ ਵੱਡੇ ਕਰਕੇ ਵਧਾਈ ਜਾਂਦੀ, ਇਹਦੀ ਵਾਲ ਸਿਸਟਮ ਨਾਲ ਵਧਾਈ ਹੋਈ ਆ, ਵਾਲ ਵੱਧ ਕਰਕੇ।
ਇਹਦੇ ਵੀ ਵਾਲ ਵੱਧ, ਉਹਨਾਂ ਦੇ ਵਾਲ ਘੱਟ ਹੁੰਦੇ ਫਿਰ।
ਹਾਂ, ਉਹ ਤਾਂ ਆਪਣੇ ਸਾਰੇ ਹੀ ਇੱਧਰਲੇ ਟਰੈਕਟਰ ਜਿਹੜੇ ਦੂਜੇ ਵੀ ਆ, ਉਹਨਾਂ ਦੇ ਵੀ ਦੋ ਵਾਲ ਹੀ ਇੱਕ ਪਿਸਟਨ ਦੇ, ਇਹਦੇ ਚਾਰ, ਇਕੱਲੇ Kubota ਦੇ ਚਾਰ ਵਾਲ ਆਉਂਦੇ।
ਉਹਨਾਂ ਦੇ ਦੋ, ਇਹਦੇ ਚਾਰ ਵਾਲ।
ਵੈਸੇ ਬਣਾ ਰਹੇ ਹੁਣ ਇੱਕ ਕੰਪਨੀ ਨੇ, ਆਪਣਾ ਕਿਰਲੋਸਕਰ ਨੇ ਬਣਾਇਆ ਇੰਜਨ, ਵੇਖੋ ਚੱਲਦਾ ਕਿ ਨਹੀਂ ਚੱਲਦਾ।
ਅੱਛਾ, ਇਹਦੀ ਟੈਕਨੋਲੋਜੀ ਦਾ ਕਿ ਉਹਨਾਂ ਆਪਦਾ ਡਿਫਰੈਂਟ
ਬਣਾਇਆ ਫੋਰ ਵਾਲ ਸਿਸਟਮ, ਆਪਾਂ ਵੇਖਿਆ ਹੀ ਸੀ ਸੋਸ਼ਲ ਮੀਡੀਆ ਤੇ ਵੀ ਫੋਰ ਵਾਲ ਸਿਸਟਮ ਆ, ਵੇਖੋ ਨਾ ਉਹਦੇ ਕਿੱਦਾਂ ਕੀ ਹੁੰਦਾ ਉਹਦਾ।
ਵੀ ਚੱਲਦਾ ਕਿ ਨਹੀਂ ਚੱਲਦਾ ਹਨਾ। ਤੇ ਸਰਪੰਚ ਸਾਹਿਬ, ਇਹ 25 25 ਦੇ ਆ, ਹੁਣ 25 ਚੱਲਦਾ ਪਿਆ, ਇਹ ਵੱਡਾ ਟਰੈਕਟਰ ਦੇਣਗੇ ਕਿ ਨਹੀਂ 25 ਚਾਰ ਚ ਕਿ 26 ਚ?
ਯਾਰ ਇਹ ਨਾ ਜਿਹੜੇ ਜਾਪਾਨੀ ਇਹ ਸੁਣਦੇ ਆ ਕੱਲੀ, ਕਰਦੇ ਨਹੀਂ ਗੱਲ ਨਾ।
ਇਹ ਕਰਦੇ ਨਹੀਂਗੇ।
ਆਪਾਂ ਤੇ ਤੂੰ ਕੀਤੀ ਮੈਂ ਸੁਣ ਲਈ ਤੇ ਨਾਲ ਹੀ ਮੈਂ ਕਰਨੀ।
ਹਾਂ।
ਇਹਨਾਂ ਨੇ ਸੁਣੀ ਜਾਣਾ, ਵੇਖੀ ਜਾਣਾ, ਪ੍ਰੈਕਟੀਕਲ ਕਰੀ ਜਾਣੇ, ਇਹਨਾਂ ਦੱਸਣਾ ਨਹੀਂ। ਇਹਨਾਂ ਦੇ ਜਿੱਦਣ ਆ ਗਿਆ ਉਦਣ ਹੀ ਦੱਸਣਾ। ਟਰੈਕਟਰ ਇਸ ਸਾਲ ਚ ਦੇਣਗੇ ਤਿੰਨ ਚਾਰ ਮਾਡਲ, ਛੋਟੇ ਵੀ, ਵੱਡਾ ਤਾਂ ਅਖੀਰ ਤੇ ਜਾ ਕੇ।
ਤੇ ਵੱਡੇ ਵੀ, ਵੱਡਿਆਂ ਦਾ ਲੈ ਸਸਪੈਂਸ ਆ ਵੀ ਉਹਦੇ ਬਾਰੇ।
ਹਾਂ, ਸਸਪੈਂਸ ਆ, ਕਿਉਂਕਿ ਜਦੋਂ ਇਹਨਾਂ ਨੂੰ ਸਵਾਲ ਕਰੀਦਾ ਨਾ, ਇਹ ਕਹਿ ਦਿੰਦੇ ਵੀ ਤੁਸੀਂ ਸਾਨੂੰ ਦੱਸੋ ਵੀ ਇਹ ਕੰਮ ਨਹੀਂ ਕਰਦਾ, ਤੁਹਾਡੀ ਖੇਤੀ ਕਿੱਡੀ ਆ।
ਹੂੰ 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 ਵੀ ਇਹਨਾਂ ਦੇ ਅਕੋਰਡਿੰਗ।
13 15 ਹਾਲੇ ਖਿੱਚਦਾ, 24 ਤਵੀਆਂ ਇਹ ਖਿੱਚਦਾ।
ਹੂੰ
ਉਹ ਆਖ ਦਿੰਦੇ ਆ ਸੁਪਰ ਸੀਡਰ 8 ਫੁੱਟਾ 9 ਫੁੱਟਾ ਤੁਸੀਂ ਪਾਉਣੇ, ਇਹਦੋਂ ਵੱਡੇ ਇੰਪਲੀਮੈਂਟ ਤੇ ਬਾਹਲੇ ਜੇ ਤੁਸੀਂ ਜੀਰੇ ਹਲਕੇ ਚ ਲਾਓਗੇ ਤੇ 25 30 ਜ਼ਿਮੀਂਦਾਰ ਹੋਣਗੇ ਜਿਨ੍ਹਾਂ ਕੋਲ ਵੱਡੇ ਇੰਪਲੀਮੈਂਟ ਹੋਣਗੇ, ਨਹੀਂ ਤੇ ਨਹੀਂ ਹੋਣੇ।
ਹੂੰ ਹੈ ਹੀ ਨਹੀਂ, ਆਪਾਂ ਇੰਨੇ ਕੀ ਦੇਖਦੇ ਆ।
ਹਾਂ, ਉਹ ਕਹਿੰਦੇ ਵੀ 100 ਏਕੜ ਦੀ ਖੇਤੀ ਵਾਲਾ ਅਸੀਂ ਖੇਤੀ ਕਰ ਦਿੰਦੇ ਆ।
ਹੂੰ
ਵੈਸੇ ਤਾਂ ਆਪਾਂ ਨੂੰ ਵੀ ਪਤਾ ਹੁਣ ਜੇ ਦੂਜੀਆਂ ਕੰਪਨੀਆਂ ਦੇ ਟਰੈਕਟਰ ਵੱਡੇ ਆਉਂਦੇ ਆ ਨਾ,
ਹੂੰ ਉਹਦੇ ਇੰਪਲੀਮੈਂਟ ਆਪਣੇ ਹੈ ਨਹੀਂ ਯਾਰ।
ਮੰਨ ਲਓ ਆਪਾਂ ਕਹਿ ਦਿੰਦੇ ਮਹਿੰਦਰਾ ਦਾ, ਜੌਂਡੀਅਰ ਦਾ, ਸਵਰਾਜ ਦਾ, ਹੋਲੈਂਡ ਦੇ ਆਉਂਦੇ ਆ, ਪਰ ਟਰੈਕਟਰ ਵਿਕਦਾ ਕਿਹੜਾ ਜ਼ਿਆਦਾ?
ਹੂੰ
ਵਿਕਦਾ ਤਾਂ 52 ਦਾ ਸੀ ਆ, 36 30 ਵਿਕਦਾ, ਸਵਰਾਜ 855 ਹੀ ਵਿਕਦਾ, 605 ਹੀ ਜ਼ਿਆਦਾ ਵਿਕਦਾ।
ਵੀ 50 ਚ ਵੀ, ਹਾਂ, ਇਹੀ ਵੇਖਦੇ। ਹੂੰ
ਮਤਲਬ ਉਹ ਇੱਕ 5-7% ਟਰੈਕਟਰ ਵਿਕਦਾ ਕਰਕੇ ਨਾ ਇਹ ਉਹਨੂੰ ਜ਼ਿਆਦਾ ਗੌਰ ਨਹੀਂ ਕਰਦੇ, ਇਹ ਆਲ ਓਵਰ ਇੰਡੀਆ ਲੈਂਦੇ ਆ, ਕਿਉਂਕਿ ਵੱਡੇ ਟਰੈਕਟਰ ਇਹਨਾਂ ਦੇ ਹੁਣ ਵਰਲਡ ਤੇ ਤੁਸੀਂ ਕੁਆਲਿਟੀ 'ਚ ਨੰਬਰ 1 Kubota ਹਨਾ, ਜੌਂਡੀਅਰ ਦੇ ਮਾਡਲ ਜ਼ਿਆਦੇ ਆ ਗਏ, ਉਹਨਾਂ ਦੀ ਸੇਲ ਵੱਧ ਗਈ।
ਵੀ ਜ਼ਿਆਦਾ, ਹਾਂ, ਇਹ ਕਹਿੰਦੇ ਵੀ ਤੁਹਾਨੂੰ। ਹੂੰ ਹੂੰ ਹੂੰ
ਪਰ ਕੀ ਆ ਵੀ ਉਧਰ ਇਹਨਾਂ ਦੇ 2-200 250-250 HP ਦੇ ਟਰੈਕਟਰ ਹੈਗੇ ਆ, ਇੱਥੇ ਆਪਣਾ ਥੋੜਾ ਜਿਹਾ ਜਿਵੇਂ ਜਿਵੇਂ ਗਵਰਨਮੈਂਟ ਦੇ ਸਿਸਟਮ ਆ ਉਸ ਹਿਸਾਬ ਨਾਲ ਇਹ ਦੇਣਗੇ ਵੀ ਤੇ ਯੂਰੀਆ ਵਾਲਾ ਟਰੈਕਟਰ ਦੇਣਗੇ ਹੁਣ।
ਠੀਕ ਹੈ ਜੀ। ਹਾਂ, ਸਿਸਟਮ ਹਿਸਾਬ ਕਿਤਾਬ ਆ। ਹੂੰ ਅੱਛਾ, ਜੇ ਦੇਣਗੇ ਵੀ ਤੇ
ਹਾਂ, CRD ਤੋਂ ਉੱਪਰਲਾ ਜਿਹੜਾ ਹੁਣ ਚੱਲਦਾ ਨਾ, ਇਹ ਤੋਂ ਉੱਪਰਲਾ ਦੇਣਗੇ।
B6 engine ਜਿਹੜੇ ਆਪਣੇ ਗੱਡੀਆਂ 'ਚ ਸਪੈਸ਼ਲ ਸਿੱਧੇ 6 ਜਾਂ 7।
ਹਾਂ, 6 ਜਾਂ 7 ਦੇਣਗੇ। ਹਾਂ
ਕਹਿਣ ਦਾ ਮਤਲਬ ਇਹਨਾਂ ਨੇ ਆਪਦਾ ਰਾਹ ਆਪਣੇ ਤੋਂ ਡਿਫਰੈਂਟ ਹੀ ਰੱਖਣਾ।
ਯਾਰ, ਇਹ ਨਹੀਂ ਸੁਣਦੇ, ਇਹਨਾਂ ਤੇ ਉਹ ਚੀਜ਼ ਦੇਣੀ ਸਾਡੀ ਚੀਜ਼ ਨੂੰ ਪ੍ਰੋਬਲਮ ਨਾ ਹੋਵੇ।
ਹੂੰ
ਵੇਖੋ ਮਸ਼ੀਨਰੀ ਆ, ਲੋਹੇ ਦੀ ਬਣਦੀ ਆ, ਇਹ ਨਹੀਂ ਗੱਲ ਹੁੰਦੀ ਵੀ ਕੋਈ ਆਖੇ ਵੀ ਆ ਹੀ ਨਹੀਂ ਸਕਣੀ, ਉਹ ਤਾਂ ਹਰੇਕ ਚ ਆ ਜਾਂਦੀ।
ਹੂੰ ਹੂੰ ਹਾਂ, ਉਹ ਤਾਂ ਆਈ ਜਾਣ।
ਪਰ ਇਹਨਾਂ ਦੀ ਇਹ ਕੋਸ਼ਿਸ਼ ਆ, ਹੁਣ ਜਿਵੇਂ ਸਾਡੇ ਕੋਲੇ ਕਸਟਮਰ ਆਉਂਦੇ ਆ, ਉਹਨਾਂ ਨੇ ਇਹ ਕਮਰਸ਼ੀਅਲ ਟਰੈਕਟਰ ਚਲਾਉਂਦੇ ਆ ਵੀ। ਕੱਲ ਵੀ ਇੱਕ ਵੀਰ ਆਇਆ ਸੀ ਇਧਰੋਂ ਗੁਰੂ ਸਾਹਿਬ ਤੋਂ, ਤੇ ਉਹ ਕੱਲ ਦੱਸਦਾ ਵੀ 4000 ਘੰਟਾ ਚੱਲ ਗਿਆ ਤੇ ਕਲੱਚ ਪਲੇਟ ਮੇਰੀ ਪਈ ਆ ਕੱਲੀ। ਤੇ ਉਹ ਆਂਦਾ ਮੈਂ ਇਹ ਸੇਲ ਕਰਕੇ ਫੇਰ ਨਵਾਂ, ਟਾਇਰ ਵੀ ਪਵਾ ਲਏ ਸੀਗੇ, ਤੇ ਆਂਦਾ ਸੇਲ ਕਰਕੇ ਨਵਾਂ ਦਾ ਮੈਨੂੰ ਕਮਾਈ ਰੱਜ ਕੇ ਦੇਤੀ ਆ, ਤੇ ਲੈਣਾ ਫੇਰ ਕੁਬੋਟਾ ਹੀ ਆ।
ਲੈਣਾ ਫੇਰ ਕੁਬੋਟਾ।
ਹਾਂ, ਹੁਣ ਇਹ ਤੇ ਵੈਸੇ ਆਪਣੇ ਤੇ ਜ਼ਿਆਦਾ ਜ਼ਿਮੀਂਦਾਰ ਲੈਂਦੇ ਆ ਨਾ, ਸਰਦਾਰੀ ਟਾਈਪ ਸਰਦਾਰ ਬੰਦੇ। ਉਹ ਬੰਦਾ ਭਾਵੇਂ ਸਰਦਾਰ ਵੀ, ਉਹ ਆਂਦਾ ਮੇਰੇ ਟਰੈਕਟਰ ਚਲਾਉਣਾ ਹੀ ਮੈਨੂੰ ਕਮਰਸ਼ੀਅਲ ਆ।
ਨਹੀਂ, ਕਮਰਸ਼ੀਅਲ ਕੰਮ ਤੇ ਕਈ ਵੀਰਾਂ ਦੀ, ਚਲੋ ਤੁਸੀਂ ਕਮਰਸ਼ੀਅਲ ਹੀ ਕੰਮ ਲਾ ਲਿਆ, ਕਈ ਵੀਰ ਇਹਨੂੰ ਕਮਰਸ਼ੀਅਲ ਮੰਨਦੇ ਹੀ ਨਹੀਂਗੇ।
ਨਹੀਂ, ਇਹ ਨਹੀਂ ਗੱਲ ਹੈਗੀ।
ਦਿੰਦਾ ਕੰਮ ਹੈ।
ਸਾਡੇ ਆਪਣੇ ਵੀ ਦਿੱਤੇ ਆ ਇੱਥੇ ਆ ਬਰਨਾਲੇ, ਉਹਨਾਂ ਕੋਲੇ ਜੀਸੀਬੀ ਆਪ ਉਹ ਕਹਿੰਦੇ ਆ ਖਰਚਾ ਇਹਦੋਂ ਘੱਟ ਨਹੀਂ ਕਿਸੇ ਦਾ ਵੀ।
ਨਹੀਂ, ਇਹਦਾ ਡੀਜ਼ਲ ਦਾ ਖਰਚਾ ਘੱਟ ਆ।
ਜੇ ਆਪਾਂ ਇਹਦਾ ਵੀ ਕਹਿੰਦੇ ਆ ਨਾ ਵੀ ਸਭ ਤੋਂ ਘੱਟ ਆ, ਪਰ ਇਹਦੋਂ ਘੱਟ ਨਹੀਂ ਕਹਿੰਦੇ ਵੀ ਇਹਨੂੰ ਛੱਡ ਕੇ ਜਿਹੜੇ ਮਰਜ਼ੀ ਟਰੈਕਟਰ ਨਾਲ ਚਲਾ ਲਓ, ਸਭ ਤੋਂ ਖਰਚਾ ਘੱਟ ਇਹਨਾਂ ਦਾ, ਸਕਾਟ ਦਾ।
ਅੱਛਾ, ਇਹ ਹਾਂ ਠੀਕ।
ਤੇ ਤੁਸੀਂ ਸਕਾਟ ਜਿੰਨੇ ਬਠਿੰਡਾ ਏਰੀਆ, ਅਬੋਹਰ ਏਰੀਆ ਜਾਂ ਇੱਧਰ ਵੀ ਜਿੱਧਰ ਹੈਗੇ ਨੇ, ਉਹਨਾਂ ਨੂੰ ਪੁੱਛ ਲਓ, ਉਹ ਆਪ ਕਹਿਣਗੇ ਵੀ ਸਕਾਟ ਦਾ ਖਰਚਾ ਬਹੁਤ ਘੱਟ।
ਸਕਾਟ ਡਿਫਰੈਂਟ ਹੀ ਹਿਸਾਬ ਕਿਤਾਬ।
ਡਿਫਰੈਂਟ ਆ, ਹਾਂ।
ਬਾਕੀ ਇਹ ਟਰੈਕਟਰ ਜਿਵੇਂ ਹੁਣੇ ਨੰਨੂ ਨੇ ਗਾਂਹ ਪਛਾਂ ਕੀਤਾ, ਕਹਿੰਦਾ ਚਲਾਉਣ 'ਚ ਯਾਰ ਬੜਾ ਨਜ਼ਾਰਾ।
ਯਾਰ ਇਹ ਤੇ ਪਤਾ ਕੀ ਆ, ਇਹ ਟਰੈਕਟਰ ਤੇ ਜਦੋਂ ਆਪਾਂ ਚਲਾਉਣ ਬਹਿ ਗਏ ਨਾ, ਆਪਣੇ ਘਰੇ 75 HP ਆਪਾਂ ਤਾਂ ਵੀ ਨਹੀਂ ਬਹਿੰਦੇ, ਆਪਾਂ ਕਹਾਂਗੇ ਨਹੀਂ ਯਾਰ ਇਹਦੇ ਤੇ ਬਹਿਣਾ। ਹਾਂ ਹਾਂ ਹਾਂ,
ਮੈਂ ਵੀਡੀਓ ਬਣਾਈ ਸੀ ਆਪਣੇ ਇੱਕ ਜ਼ਿਮੀਦਾਰ ਦੀ, ਤੇ ਉਹ ਕਹਿੰਦਾ ਯਾਰ ਉਹ ਨੰਗੇ ਪੈਰੀ ਗਰਮੀ 'ਚ ਵੀ। ਮੈਂ ਕਿਹਾ ਯਾਰ ਵੀ ਤੈਨੂੰ ਸੇਕ ਸੂਕ ਨਹੀਂ ਪੈਂਦਾ?
ਤੁਸੀਂ ਨੰਗੇ ਨੰਗੇ ਪੈਰੀ, ਮੈਂ ਕਹਿੰਦਾ ਕੈਪਰੀ ਪਾ ਕੇ ਬਹਿ ਜਾਓ ਤੁਸੀਂ, ਲੋਅਰ ਵੀ ਲਾ ਦਿਓ, ਪੈਂਟ ਵੀ ਲਾ ਦਿਓ।
ਹਾਂ, ਉਹ ਐਂ ਕਹਿੰਦਾ ਸੀ, ਮੈਂ ਵੀਡੀਓ ਆਪਣੇ ਪੇਜ ਤੇ ਵੀ ਹੈਗੀ ਆ, ਮੈਂ ਤੁਹਾਨੂੰ ਪਤਾ ਨਹੀਂ ਦੱਸਿਆ ਕਿ ਨਹੀਂ ਦੱਸਿਆ, ਉਹ ਵੀ ਕਿਸੇ ਜ਼ਿਮੀਦਾਰ ਦੀ ਮੈਂ ਬਣਾਈ ਸੀ ਵੀ ਸੇਕ ਸੂਕ ਨਹੀਂ।
ਹੂੰ ਹੂੰ ਉਹ ਉਹੀ ਹੈ ਨਾ, ਉਹ ਤੁਸੀਂ ਉਹਦੀ ਨਹੀਂ ਕੋਈ ਪ੍ਰੋਬਲਮ ਹੈਗੀ ਤੇ ਉਹ ਕੋਈ ਨਹੀਂ ਰਾਣੇ, ਤੇ ਉਹ ਕੋਈ ਪ੍ਰੋਬਲਮ ਨਹੀਂ ਹੈਗੀ ਗੀ।
ਹਾਂਜੀ ਹਾਂਜੀ, ਵੀ ਇਸ ਗੱਲੋਂ।
ਹੂੰ
ਬਾਕੀ ਇਹਦੀਆਂ ਕੁਛ ਕੁ ਚੀਜ਼ਾਂ ਡਿਫਰੈਂਟ ਇਹਨੂੰ ਬਣਾਉਂਦੀਆਂ, ਜਿੰਨੀਆਂ ਕਿ ਚਲੋ ਮੈਨੂੰ ਵੀ ਨੌਲੇਜ ਆ।
ਹੂੰ
ਇੱਕ ਤਾਂ ਇਹਦੇ ਮਗਰਾਟ ਨਹੀਂ ਪਿੱਛੇ ਅਟੈਚ ਨਾ, ਉਹ ਵੀ ਅੱਡ ਹੀ ਆ।
ਹੂੰ ਆਡੀ ਹੈ ਜੀ।
ਆ ਇਹਨਾਂ ਨੂੰ ਦਿਖਾ ਵੀ ਦਿੰਦੇ ਯਾਰ, ਵੈਸੇ ਤਾਂ ਵੀਰਾਂ ਨੂੰ ਇਹ ਟਰੈਕਟਰ ਸਾਰਾ ਆਲਰੇਡੀ ਸਰਪੰਚ ਸਾਹਿਬ ਤੇ ਮੈਂ ਕੱਲੀ ਕੱਲੀ ਚੀਜ਼ ਇਹਦੇ ਐਨ ਦੱਸੀ ਹੋਈ ਆ।
ਨਹੀਂ, ਹੁਣ ਤੇ ਇਹਦਾ ਪਤਾ ਹੀ ਆ, ਹੁਣ ਤੇ ਠੀਕ ਹੈ ਨਾ।
ਹਾਂ, ਇਹ ਤਾਂ ਸਰਪੰਚ ਸਾਹਿਬ ਤੇ ਮੇਰਾ ਬੜਾ ਜ਼ੋਰ ਲੱਗਾ ਸੀ ਪਹਿਲਾਂ ਪਹਿਲਾਂ। ਇਹ ਮੈਨੂੰ ਲੱਗਦਾ ਇਹਦੀ ਵੀਡੀਓ ਆਪਾਂ ਹੀ ਕੀਤੀਆਂ ਇਹਦੀਆਂ ਹਨਾ, ਹੋਰ ਵੀ ਚਲੋ ਵੀਰਾਂ ਨੇ ਕੀਤੀਆਂ ਹੋਣਗੀਆਂ, ਆਪਾਂ ਨਹੀਂ ਕਹਿੰਦੇ।
ਹੂੰ ਕੀਤੀਆਂ ਕੀਤੀਆਂ, ਹਾਂ। ਦੂਜੀਆਂ ਉਹ ਪਤਾ ਕੀ ਹਿੰਦੀ ਭਾਸ਼ਾ ਚ ਹੁਣ ਜਿਵੇਂ ਉਹਦੀਆਂ ਵੀ ਹੋਈਆਂ, ਉਹ ਹਿੰਦੀ ਭਾਸ਼ਾ ਚ ਹੋਈਆਂ ਹੋਈਆਂ ਨੇ ਦੂਜੀਆਂ ਸਟੇਟਾਂ ਦੀਆਂ।
ਹਾਂ, ਆ ਦੇਖੀ ਇਹਦੇ ਛਤਰੀ ਤਾਂ ਆ ਰਹੀ ਨੰਨੂ ਅੱਡ, ਇਧਰੋਂ ਦਿਖਾ ਦੇ, ਚੱਲ ਆ ਰਿਹਾ ਅੱਡ। ਇਹਦੇ ਮਗਰਾਟ ਅੱਡ ਆ ਸਿਸਟਮ ਆ ਦੇ, ਪੂਰਾ ਹੈਵੀ ਚੈਨਲ ਆ। ਆਹ ਚੀਜ਼ ਜਿਹੜੀ ਹੈ ਨਾ ਪੂਰੀ ਹੈਵੀ ਆ, ਇਹਦੇ ਥੱਲੇ ਪੱਤੀ ਪੁੱਤੀ ਇੰਨਾ ਜ਼ਿਆਦਾ ਨਿੱਗਰ ਆ ਨਾ ਪਤੰਦਰ। ਉਹੀ ਗੱਲ ਆ ਸਰਪੰਚ ਸਾਹਿਬ ਦੀ ਗੱਲ ਆਖਣੋ, ਇਹ ਆਪਦੇ ਦਿਮਾਗ ਨਾਲ ਚੱਲਦੇ ਆ ਵੀ ਤੁਹਾਨੂੰ ਕਿੰਨੀ ਕੁ ਚੀਜ਼ ਚਾਹੀਦੀ ਆ। ਆਪਾਂ ਹੋਰ ਹਿਸਾਬ ਨਾਲ ਚੱਲਦੇ ਆ ਵੀ 75 ਹੋਵੇ, ਐ ਹੋਵੇ, ਅੱਡਾ ਹੋਵੇ, ਉੱਡਾ ਹੋਵੇ, ਪਰ ਇਹ ਕਹਿੰਦੇ ਤੁਹਾਨੂੰ ਇੰਨੇ ਕੁ ਦੀ ਲੋੜ ਆ ਤੇ ਤੁਸੀਂ ਨਾ ਜ਼ਿਆਦਾ।
ਉਹੀ ਹੈ ਨਾ, ਉਹੀ ਆ ਗੱਲ ਤੇ। ਹਾਂ।
ਵੀ ਕਰੋ ਹਿਸਾਬ।
ਦੇਣਗੇ, ਦੇਣੇ ਤੇ ਪੈਂਦੇ ਕੰਪਨੀ ਨੂੰ।
ਦੇਣਗੇ, ਦੇਣਗੇ, ਹੌਲੀ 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 ਨਾ।
ਹਾਂ, ਔਰ ਪਤਾ ਕੀ ਆ, ਜਿਹੜਾ ਆਪਣਾ ਪੰਜਾਬ ਤੇ ਪੰਜਾਬ ਚੋਂ ਫਿਰੋਜ਼ਪੁਰ ਡਿਸਟ੍ਰਿਕਟ 'ਚ ਡਿਮਾਂਡ ਜ਼ਿਆਦੀ ਆ 6575 ਦੀ।
ਹੂੰ, ਜ਼ਿਆਦੇ ਆ।
ਤੁਸੀਂ ਹੁਣ ਉੱਧਰੋਂ ਉੱਥੇ ਵੀ ਵੇਖ ਲਓ, ਇੱਥੇ ਵੀ ਵੇਖ ਲਓ, ਇੱਥੇ।
ਪਰ ਇੱਕ ਗੱਲ ਜੇ ਸਰਪੰਚ ਸਾਹਿਬ, ਹੁਣ CRD ਕਰਕੇ ਨਾ ਮੈਂ ਕਹਿੰਦਾ ਵੀ ਜ਼ਿਮੀਂਦਾਰਾਂ ਨੇ ਇੰਨੇ 50 HP tractor ਲੈਣਾ, ਇੰਨੇ ਜ਼ਿਆਦੇ ਵੀ ਗੱਲ ਹੀ ਛੱਡ ਦੋ। CRD ਤਾਂ ਚਲੋ ਹੁਣ ਮੈਂ ਵੀ ਵੀਡੀਓ ਬਣਾਉਣ ਜਾਂਦਾ ਹੀ ਆ, ਹਰ ਇੱਕ ਜ਼ਿਮੀਂਦਾਰ CRD ਨੂੰ ਪਤਾ ਨਹੀਂ ਕੀ ਚੱਕਰ, ਜ਼ਿਮੀਂਦਾਰ ਨੇ ਪਸੰਦ ਨਹੀਂ ਕੀਤਾ।
ਹੁਣ ਕਈ ਪਤਾ ਕੀ, ਹੁਣ ਆਪਾਂ ਗੱਡੀਆਂ ਚਲਾਉਣੇ ਚਲਾਉਣੇ ਹੀ ਪੈਣੇ ਆ।
ਪੈਣੇ ਆ।
ਇਹ ਮਾਰਚ ਮੇਰਾ ਖਿਆਲ 26 ਤਾਈਂ ਚੱਲਣੇ ਆ। 35 30 HP ਤੋਂ, 30 HP ਤੋਂ ਉੱਪਰਲੇ ਵੀ ਫੇਰ ਸਾਰੇ ਇਹੀ ਹੋ ਜਾਣੇ, ਉਹ ਵੀ ਬੰਦ ਹੋ ਜਾਣੇ ਆ।
35 ਦੀ, ਹਾਂ, ਸਭ ਸਾਰੇ ਸਾਰੇ ਸਾਰੇ।
ਹੁਣ ਤੇ 50 ਤਾਈਂ ਜਿਹੜੇ ਚੱਲਦੇ ਆ ਨਾ, ਵੀ 50 ਚ ਕਰਤੇ, ਉਹ ਸਾਰਾ ਕੁਝ ਫਿਰ ਉਹ ਬੰਦ ਹੋ ਜਾਣਾ।
ਹੂੰ ਹੂੰ ਵੀ ਇਹਨਾਂ ਨੇ ਸਾਰਾ ਕੁਝ ਆਪਦਾ ਹਨਾ, ਚੀਜ਼ਾਂ ਬੜੀਆਂ ਸ਼ਾਹੀ ਜੀਆਂ ਲਾਈਆਂ। ਆਹ ਨੰਬਰ ਪਲੇਟ ਨੂੰ ਉਹਨੂੰ ਲਾਈਟ ਜਿਵੇਂ ਨਾ ਕਾਰ ਦਾ ਸਿਸਟਮ ਹੁੰਦਾ, ਦੇਖੀ ਚੀਜ਼ ਇਹਦੀ ਕੱਲੀ ਕੱਲੀ ਨਾ। ਆ ਜਾ ਇੱਧਰ ਦੀ ਚੱਲ। ਇਹ ਗੱਲ ਤਾਂ ਵਾਕਈ ਮੰਨਣ ਵਾਲੀ ਨਾ। ਆਪਾਂ ਸੱਚ ਪੁੱਛਣਾ ਤਾਂ ਸਰਪੰਚ ਸਾਹਿਬ ਨੂੰ ਰੇਟ ਰੂਟ ਸੀ, ਕੋਈ ਨਹੀਂ ਮੈਂ ਉਹ ਵੀ ਪੁਛਾਉਣਾ, ਮੈਂ ਇਹਦੇ ਦੁਆਲੇ ਹੋ ਗਿਆ ਹੁਣ। ਉਹ ਨੰਨੂ ਦੀ ਗੱਲ ਸੁਣੋ, ਇਹ ਵੀ ਚੀਜ਼ ਆ ਨਾ, ਉਹ ਡਿਫਰੈਂਟ ਆ ਵੀ। ਇੱਕ ਸਰਪੰਚ ਸਾਹਿਬ ਆਪਣੀ ਆਹ ਰੀਲ ਬਹੁਤ ਚੱਲੀ ਸੀ ਵੀ ਇਹ ਚੋਕ ਨਾ ਸਮਝੋ।
ਨਹੀਂ ਡਿਫਰੈਂਟ। ਆਹੋ, ਇਹ ਦੂਜੇ ਟਰੈਕਟਰਾਂ ਵਾਲਿਆਂ ਨੇ ਵੀ ਮਤਲਬ ਉਹ ਆਵਾਜ਼ ਜਿਹੜੀ ਆਪਣੀ ਆਵਾਜ਼ ਤੇ ਕੀਤੀ ਹੈ ਨਾ।
ਹਾਂ, ਆਪਣੀ ਆਵਾਜ਼ ਤੇ ਲਾਈ ਆ। ਹਾਂ, ਚਲੋ ਧੰਨਵਾਦ ਆ ਉਹਨਾਂ ਦਾ ਵੀ, ਤੁਸੀਂ ਪਿਆਰ ਦਿੰਦੇ ਹੋ।
ਹਾਂ ਹਾਂ, ਹਾਂਜੀ ਹਾਂਜੀ।
ਤੇ ਇਹ ਇਹਦਾ ਬ੍ਰੇਕਿੰਗ ਸਿਸਟਮ ਆ, ਚੈੱਕ ਵੀ ਹੈਂਡ ਬ੍ਰੇਕ, ਇੱਥੋਂ ਨੱਪੋ ਫੇਰ ਆਪਰੇਟ।
ਹੈਂਡ ਬ੍ਰੇਕ ਆ। ਹਾਂ,
ਚੱਲ ਮੇਰੇ ਭਾਈ, ਬਾਹਲਾ ਸੋਹਣਾ ਟਰਾਂਸਮਿਸ਼ਨ ਆ। ਕੀ ਆ ਸਰਪੰਚ ਸਾਹਿਬ ਆਹ ਜਿਹੜਾ?
ਇਹ 4 ਵੀਲ gear, 4 ਵੀਲ ਗੇਅਰ।
ਅੱਛਾ, ਆਹ ਫੋਰ ਵੀਲਰ ਦਾ।
ਹਾਂ, ਉਹ ਇਹ ਪਤਾ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਲਾਈਆਂ ਇਹਨਾਂ ਨੇ, ਏਡੇ ਏਡੇ ਵੱਡੇ ਨਹੀਂ ਲੀਵਰ ਠੋਕੇ ਵੀ ਬਾਂਹ ਜਿੱਡੇ ਲਾ ਦਿਓ ਹਨਾ।
ਨੰਨੂ ਆਈ ਇੱਧਰ ਦੀ। ਹਾਂ, ਇਹ ਆਪਰੇਟ ਕਿਵੇਂ ਹੁੰਦਾ? ਥੱਲੇ ਨੂੰ ਫਿਰ?
ਥੱਲੇ ਨੂੰ ਬਸ ਨੱਪਤਾ ਤੇ ਕਲੱਚ ਦਾ 4 ਵੀਲ ਲੱਗ ਗਿਆ ਬਸ।
ਅੱਛਾ, ਆਹ ਫੋਰ ਵੀਲ ਆ। ਉਹ ਵੈਰੀ ਗੁੱਡ ਯਾਰ, ਆ ਦੇਖੀ ਨੰਨੂ, ਲੈ
ਹਾਂ, ਇੱਥੇ ਹਾਂ ਇਹ
ਯਾਰ ਕਿਆ ਬਾਤ ਆ ਯਾਰ, ਬਾਹਲਾ ਹਿਸਾਬ ਕਿਤਾਬ ਇਹਦਾ ਸਮੂਥ ਆ ਨਾ। ਇੱਧਰ ਆ ਗਿਆ ਇਹਦਾ ਲੋ ਹਾਈ।
ਹਾਈ ਲੋ ਮੀਡੀਅਮ, ਮੀਡੀਅਮ ਹਾਂ।
ਅੱਛਾ, ਲੋ ਹਾਈ ਮੀਡੀਅਮ ਆ ਇਹ? ਤੇ ਰਿਵਰਸ ਵੀ ਇੱਧਰ ਆ।
ਰਿਵਰਸ ਵੀ, ਰਿਵਰਸ ਚੇਂਜਰ ਵੀ ਬਣ ਜਾਂਦਾ ਮੀਡੀਅਮ ਚ।
ਹਾਂ
ਮੀਡੀਅਮ, ਕਿਉਂਕਿ ਜ਼ਿਆਦਾ ਕੰਮ ਮੀਡੀਅਮ ਚ ਹੋਣੇ ਆ।
ਹਾਂ,
ਜਿਹੜੇ ਆਪਾਂ ਦੂਜੇ ਚੇਂਜਰ ਆ ਨਾ, ਹੁਣ ਚੌਥੇ ਹਾਈ ਚ ਟਰੈਕਟਰ ਨੇ ਬੈਕ ਤੇ ਤੁਰ ਨਹੀਂ ਪੈਣਾ।
ਨਹੀਂ ਤੁਰ ਪੈਣਾ। ਆਹੋ, ਤੁਹਾਡੀ ਗੱਲ ਰੱਖਣਾ, ਇਹ ਚੇਂਜਰ ਵੀ ਆ, ਰਿਵਰਸ।
ਤੁਸੀਂ ਤੀਜੇ ਮੀਡੀਅਮ ਚ ਅੱਗੇ ਤੋਰ ਲਓ, ਚੌਥੇ ਹੀ ਤੋਰ ਲਓ, ਪਿੱਛੇ ਤੋਰ ਲਓ।
ਯਾਰ ਬੜਾ ਸਮੂਥ ਗੇਅਰ ਆ ਇਹਦਾ।
ਇਹ ਤੇ ਗੇਅਰ ਉਂਗਲ ਵਾਲੇ ਆ ਨਾ।
ਆਹੋ ਯਾਰ।
ਹਾਂ, ਉਂਗਲ ਵਾਲੇ ਗੇਅਰ ਆ।
ਨਨੂ ਰੇ ਇੱਥੋਂ ਸ਼ਾਟ ਲਿਆ ਜਾਂਦਾ, ਵੇਖੀ।
ਵਾਕਈ ਯਾਰ ਬਹੁਤ ਘੈਂਟ ਆ ਸਿਸਟਮ ਇਹਦਾ। ਮੈਂ ਤਾਂ ਪਾਇਆ ਹੀ ਪਹਿਲੇ ਦਿਨ, ਅੱਜ ਇਹਨੂੰ ਚਲਾਇਆ ਹੀ ਨਹੀਂਗਾ। ਉਹਦੇ ਤੁਸੀਂ ਚਲਾਇਆ ਸੀ ਜਿੱਦੇ ਆਪਾਂ ਭੱਜੇ ਜਾਂਦੇ ਦਾ ਗੇਅਰ ਪਾਇਆ ਸੀ ਕਲੱਚ ਨੱਪੇ ਤੋਂ ਬਿਨਾਂ।
ਗੇਅਰ ਪਾ ਕੇ। ਕਲੱਚ ਨਹੀਂ ਨਹੀਂ ਨਹੀਂ, ਉਹ ਤੁਸੀਂ ਕਹਿਦਾ ਨਾ ਉਹ ਕਲੱਚ ਉਹ ਆਟੋਮੈਟਿਕ ਦਾ।
ਉਹ ਮੇਰੇ ਤੋਂ ਗਲਤੀ ਹੋ ਗਈ ਸੀ।
ਹਾਂ, ਆਪਾਂ ਕਿਹਾ ਸੀ ਬ੍ਰੇਕ ਨਹੀਂ ਲਾਉਣੀ, ਰੇਸ ਨਹੀਂ ਘਟਾਉਣੀ ਤੇ ਜਿਹੜਾ ਮਰਜ਼ੀ ਗੇਅਰ ਪਾ ਦਿਓ। ਜਦੋਂ ਕਿ ਦੂਸਰਿਆਂ 'ਚ ਨਹੀਂ ਪੈਂਦਾ, ਦੂਸਰਿਆਂ 'ਚ ਨਹੀਂ, ਦੂਸਰਿਆਂ 'ਚ ਨਹੀਂ ਪੈਂਦਾ ਗਾ, ਇਹਦੇ 'ਚ ਪੈਂਦਾ।
ਨਹੀਂ, ਮੈਂ ਮੰਨਦਾ ਆਪਦੀ ਗਲਤੀ, ਮੇਰੇ ਤਾਂ ਮੂੰਹ ਚੋਂ ਨਿਕਲ ਗਿਆ ਸੀ, ਸਲਿੱਪ ਹੋ ਗਈ ਸੀ ਜ਼ਬਾਨ। ਇਹਦਾ ਇੱਕ ਇਹਦੀ ਕੁਆਲਿਟੀ ਜਿਹੜੀ ਆਪਣੇ ਸਾਰੇ ਕੁਬੋਟਾ ਵਾਲੇ ਵੀਰ ਵੀ ਦੱਸ ਦਿੰਦੇ, ਬੈਟਰੀ ਬਹੁਤ ਛੋਟੀ ਆ।
ਕਾਰ ਵਾਲੀ ਬੈਟਰੀ ਆ,
ਆ ਚੱਕਿਓ ਮਾੜਾ ਜਿਹਾ ਸਰਪੰਚ ਸਾਹਿਬ ਇਧਰੋਂ।
ਕਾਰ ਵਾਲੀ ਬੈਟਰੀ ਆ।
ਇਹ ਉਹ ਟਰੈਕਟਰ ਆ ਜਿਹਨੂੰ ਪਹਿਲਾਂ ਪਹਿਲਾਂ ਜਦੋਂ ਇਹ ਆਏ ਸੀ ਐਡ ਵੀ ਕਰਦੇ ਸੀ ਵੀ ਬੁਲਟ ਦੀ ਬੈਟਰੀ ਨਾਲ ਸਟਾਰਟ ਹੋ ਜਾਂਦਾ ਹਨਾ, ਹੋ ਜਾਂਦਾ ਨਾ,
ਹੋ ਜਾਂਦਾ, ਹੋ ਜਾਂਦਾ। ਨਵੀਂ ਬੈਟਰੀ ਬੁਲਟ ਦੀ ਲੈ ਆਓ, ਸਟਾਰਟ ਹੋ ਜਾਊਗਾ।
ਹਾਂ ਵੀ ਹੋ ਜਾਊਗਾ। ਯਾਰ ਇਹਨਾਂ ਨੇ ਇੰਨਾ ਸਮੂਥ ਇੰਜਨ ਬਣਾਇਆ ਹੈਗਾ, ਕੀ ਸਿਸਟਮ ਇਹਨਾਂ ਦਾ ਹਿਸਾਬ ਕਿਤਾਬ।
ਇੰਜਨ ਯਾਰ ਹੁਣ ਜਿਹੜਾ ਕੋਈ ਬੰਦਾ ਵੇਂਦਾ ਯਾਰ ਆ ਕਾਰ ਵਾਲਾ ਹੀ ਹੈ ਇੰਜਨ, ਇਹ ਖਿਚਾਈ ਕਰ ਲੂਗਾ।
ਆ ਜਾ ਇੱਧਰ ਦੀ। ਆ ਮੈਂ ਉਹੀ ਕਹਿੰਦਾ ਵੀ ਇੰਨਾ,
ਉਹ ਅਗਲਾ ਨਾ ਵੇਂਦਾ ਯਾਰ ਇੰਜਨ ਕਾਰ ਦਾ ਆ, ਖਿਚਾਈ ਕਰ ਲੂਗਾ।
ਮੈਂ ਕਹਿੰਦਾ ਵੀ
ਇਹ ਤਾਂ ਮੈਂ ਕਹਿੰਦਾ RanJodh ਕਿਤੇ ਜੀਪ ਜੂਪ ਚ ਇੰਜਨ ਰੱਖਿਆ ਹੋਵੇ ਨਾ, ਨਜ਼ਾਰੇ ਲਿਆ ਦੇ,
ਹਾਂ ਨਜ਼ਾਰਾ ਆ ਜੂ ਹਨਾ।
ਧੁੱਕੀ ਮੇਲ ਦੇਵੇ ਫੜ ਕੇ।
ਡੇਢ ਗਿੱਠ ਦਾ ਵੀ ਇੰਜਨ ਨਹੀਂ ਹੈਗਾ, ਡੇਢ ਗਿੱਠ ਵੀ ਕੀ ਹੁੰਦੀ ਹੈ ਨਾ ਵੀ ਮਸਾਂ ਹੀ ਆ ਐਡਾ ਕੁ ਪਤੰਦਰ ਨਾ, ਐਡਾ ਕੁ ਇੰਜਨ ਆ। ਟਰਬੋ ਆ ਜੀ ਇਹਨੂੰ, ਟਰਬੋ ਦੀ ਫਿਟਿੰਗ ਦੇਖੀ।
ਟਰਬੋ। ਫਿਰ ਇਹਦੇ ਕੋਈ ਹੀਟ ਗਾਰਡ ਨਹੀਂਗਾ ਲੱਗਾ, ਆਮ ਹੀਟ ਗਾਰਡ ਲੱਗੇ ਆ।
ਹਾਂ ਮੈਂ ਤੁਹਾਨੂੰ ਦੱਸਿਆ ਉਹ ਤਾਂ ਗੱਲ। ਹਾਂ
ਤੇ ਜੇਠ ਹਾੜ ਦੇ ਦਿਨਾਂ 'ਚ ਤੁਸੀਂ ਬਹਿ ਜਾਓ, ਪੰਜਾਬੀ 'ਚ ਜਿਵੇਂ ਸਿੱਧਾ ਕਹਿ ਦਈਏ ਕੱਛਾ ਪਾ ਕੇ ਬਹਿ ਜਾਓ, ਸੇਕ ਨਹੀਂ।
ਹਾਂ ਇਸ ਗੱਲੋਂ ਤਾਂ
ਹੁਣ ਦੂਸਰੇ ਟਰੈਕਟਰਾਂ ਨਾ ਉਹਨਾਂ ਦੇ ਭਾਵੇਂ ਕੋਈ ਵੀ ਕਹਿ ਦੇਵੇ, ਪੈਰੀਂ ਨਾ ਗਰਮੀ 'ਚ ਜੁੱਤੀ ਪਾਉਣੀ ਪੈਂਦੀ ਹੈ, ਸੇਕ ਵੱਜਦਾ, ਇੱਕ ਸਾਈਡ ਤੇ ਵੱਜੂਗਾ।
ਪੈਂਦੀ ਆ, ਪੈਂਦੀ ਆ। ਹਾਂ
ਇਹਦੇ ਨਾ ਹੀਟ ਗਾਰਡ ਆ, ਨਾ ਕੁਛ ਆ, ਨਾ ਸੇਕ ਵੱਜੇ।
ਬਾਕੀ ਆ ਪਾਣੀ ਵਾਲਾ ਸਿਸਟਮ ਵੀ ਥੱਲੇ ਲਾਇਆ ਵੀ ਇੱਥੋਂ ਥੱਲਿਓਂ ਪਾਣੀ ਖਿੱਚਦਾ ਉੱਤੇ ਹਨਾ, ਨਹੀਂ ਤਾਂ ਦੂਜਿਆਂ ਦੇ ਆਪਾਂ ਸਾਈਡ ਤੇ ਉੱਪਰ ਲੱਗੇ ਹੁੰਦੇ ਆ।
ਹੂੰ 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 ਉੱਤੇ ਹਾਂ। ਹੂੰ
ਇਹਦੀ ਤਾਂ ਕੱਲੀ ਕੱਲੀ ਚੀਜ਼ ਨਾ ਪਤੰਦਰਾਂ ਨੇ ਚਿਣ ਕੇ ਨਹੀਂ ਜਿਵੇਂ ਲਾਈ ਬਾਹਲਾ।
ਇਹਦੀ ਨਾ ਜਿਹੜਾ ਓਵਰਫਲੋ ਕੱਢਿਆ ਹੈ ਅਗਲੇ ਹਿੱਸੇ ਦਾ, ਉਹ ਕਿਸੇ ਬੰਦੇ ਨੂੰ ਪਤਾ ਹੀ ਨਹੀਂਗਾ ਕਿੱਥੇ।
ਅੱਛਾ
ਜੇ ਤੇਲ ਵੱਧ ਹੋਵੇ ਨਾ ਤੇ ਕਿਸੇ ਨੂੰ ਪਤਾ, ਤੁਸੀਂ ਦੱਸੋ ਵੀ ਇਹਦਾ ਕਿੱਥੋਂ ਤੇਲ ਇਹ ਕੱਢੂਗਾ ਬਾਹਰ?
ਹਾਂਜੀ, ਪਤਾ ਨਹੀਂ ਕਿੱਥੇ ਆ ਇਹਦਾ।
ਠੀਕ ਆ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ।
ਨੰਨੂ ਵੇਖੀ। ਹਾਂਜੀ ਕਿੱਧਰ ਦੀ ਹੈ ਤੁਸੀਂ ਦੱਸ ਦਿਓ।
ਜੇ ਤੁਸੀਂ ਇਹਦਾ ਤੇਲ ਲੈਵਲ ਤੋਂ ਵੱਧ ਗਿਆ ਨਾ, ਇਹਨੇ ਇੱਥੋਂ ਤੇਲ ਕੱਢਣਾ, ਇੱਥੋਂ ਤੇਲ ਕੱਢਣਾ ਇਹਨੇ।
ਅੱਛਾ ਆ ਰਿਹਾ ਨੰਨੂ ਇੱਧਰ ਦੀ ਆ ਦਿਸਦਾ ਆ ਚੀਜ਼।
ਹਾਂ,
ਪਤੰਦਰਾਂ ਨੇ ਕਿੱਧਰ ਦੀ ਕਿੱਧਰ ਹਿਸਾਬ ਕਿਤਾਬ ਲਾਇਆ ਤੇ ਇਹਦੀ ਪੈਪ ਪੂਪ ਕਿੱਧਰ ਦੀ ਆਉਂਦੀ ਆ।
ਤੁਸੀਂ ਹਿਸਾਬ ਲਾ ਲਓ ਕਿੱਧਰ, ਸਮਝੋ ਬਾਹਰ ਆ, ਬੰਦਾ ਵੇਖਿਆ ਹੈਰਾਨ ਹੋ ਜਾਂਦਾ।
ਮੈਂ ਤਾਂ ਆਪ ਕਹਿੰਦਾ। ਅੱਛਾ ਆ ਰਹੀ ਪੈਪ। ਅੱਛਾ ਆ ਪੈਪ ਲਾ ਕੇ ਇੱਧਰ ਦੀ ਨੰਨੂ ਕੱਢਿਆ ਇੱਥੋਂ ਸਿਸਟਮ।
ਸਾਡੇ ਨਾ ਤੇਲ ਚੇਂਜ ਕੀਤਾ ਸੀ ਕਿਸੇ ਟਰੈਕਟਰ ਦਾ, ਤੇ ਉਹਦੀ ਤੇਲ ਵੱਧ ਪਾ ਕੇ ਵੇਖਿਆ ਸੀ ਵੀ ਇਹ ਕਿੱਧਰ ਦੀ ਕੱਢਦਾ, ਤੇ ਇੱਥੋਂ ਦੀ ਤੇਲ ਨਿਕਲਿਆ।
ਵਾਹ ਜੀ ਵਾਹ। ਹਾਂ ਅੱਛਾ ਤੇ ਇੱਕ ਇਹ ਸਰਪੰਚ ਸਾਹਿਬ ਜਦੋਂ ਇਹਦੇ ਥੱਲੇ ਤੇਲ ਮੁੱਕ ਗਿਆ, ਖਤਮ ਹੋ ਗਿਆ, ਜਿੰਨਾ ਕਿ ਮੈਨੂੰ ਚੇਤਾ ਆਉਂਦਾ ਪਿਆ, ਬੰਦ ਹੋ ਜਾਂਦਾ ਨਾ, ਇਹ ਚੱਲਦਾ ਨਹੀਂ,
ਹਾਂ, ਇਹ 15 ਸੈਕਿੰਡ ਬਾਅਦ ਤੁਸੀਂ ਇਹਦਾ ਡੀਜ਼ਲ ਫਿਲਟਰ ਚੋਕ ਹੋ ਗਿਆ,
ਬੰਦ ਹੋ ਜਾਣਾ। ਹਾਂ
ਤੁਹਾਡਾ ਕੋਈ ਸ਼ਰਾਰਤ ਨਾਲ ਰਾਤ ਨੂੰ ਤੇਲ ਕੱਢ ਗਿਆ, ਤੁਸੀਂ ਸੈਲਫ ਮਾਰੀ, 15 ਸਕਿੰਟਾਂ ਬਾਅਦ ਆਟੋਮੈਟਿਕ ਬੰਦ।
ਹਾਂ, ਆਟੋਮੈਟਿਕ ਬੰਦ ਆ ਨਾ, ਇਹਦਾ ਇੰਜਨ ਸਿਸਟਮ ਹੀ ਇਦਾਂ ਦਾ।
ਇਹਦੇ ਸੈਂਸਰ ਲੱਗੇ ਹੋਇਆ।
ਵੈਰੀ ਗੁੱਡ ਯਾਰ, ਇਹੀ ਤੈਨੂੰ ਜਾਪਾਨੀ ਕਹਿੰਦੇ ਫਿਰ।
15 ਸੈਕਿੰਡ ਬਾਅਦ ਇਹਨੇ ਬੰਦ ਹੋ ਜਾਣਾ।
ਹੂੰ। ਆਹ ਤਾਂ ਨਾ ਜਿਵੇਂ
ਆਪਣਾ ਜੇ ਇੰਜਨ ਮੁਗਲੈਲ ਫਿਲਟਰ ਚੋਕ ਹੋ ਗਿਆ ਨਾ, ਤਾਂ ਵੀ ਬੰਦ ਹੋ ਜਾਣਾ।
ਤਾਂ ਵੀ ਬੰਦ ਹੋ ਜਾਣਾ ਵੀ ਜੇ ਇਹਦਾ ਆਹ ਵੀ ਫਿਲਟਰ ਇਹਦਾ ਬੰਦ ਹੋਇਆ। ਆਹ ਇਹਦਾ ਮਗਲੈਲ ਫਿਲਟਰ ਆ ਨਾ।
ਹਾਂ।
ਬਹੁਤ ਟਾਈਮ ਬਾਅਦ ਇਹਦੀ ਵੀਡੀਓ ਆਪਾਂ ਕੀਤੀ ਹੈ ਨਾ।
ਆਹੋ।
ਤੇ ਆਪਾਂ
ਕੁਬੋਟਾ ਵਾਲੇ ਵੀ ਕਹਿੰਦੇ ਤੁਸੀਂ ਸਾਡੀ ਵੀਡੀਓ ਨਹੀਂ ਕਰਦੇ ਹਨਾ।
ਚੱਲ ਅੱਜ ਆਪਾਂ ਇਹਦਾ ਪਾਰਟ ਮੈਂ ਇੰਨਾ ਕੱਢ ਹੀ ਪਾਵਾਂਗਾ, ਆਪਾਂ ਉਹਦਾ ਹਿਸਾਬ ਕਿਤਾਬ ਅੱਡ ਦੱਸਦੇ ਆ ਵੀਰਾਂ ਨੂੰ।
ਅੱਡ ਅੱਡ ਹੀ ਅੱਡ ਹੀ ਪਾਇਆ ਗਿਆ।
ਆ ਆ ਗਿਆ ਡੀਜ਼ਲ ਟੈਂਕ।
ਡੀਜ਼ਲ ਟੈਂਕ ਆ ਗਿਆ।
ਆ ਗਈ ਹੈ ਸਰਪੰਚ ਸਾਹਿਬ ਇਹਦਾ ਆੜਾ। ਇਹਦਾ ਕੋਈ ਜੀਅਰ ਊਜੀਅਰ ਕੁਝ ਉਦਾਂ ਦਾ, ਜਿਵੇਂ ਪੈਟਰੋਲ ਗੱਡੀਆਂ ਦਾ ਨਹੀਂ ਹੁੰਦਾ ਹੁੰਦਾ ਸਿਸਟਮ ਜਿਹਾ, ਤਾਂ ਬਾਹਲਾ ਸਿਸਟਮ ਹੋਰ ਤਰ੍ਹਾਂ ਦਾ।
ਯਾਰ ਇਹ
ਇਹ ਵੀ ਕੋਈ ਇੰਜਨ ਦਾ ਪਾਰਟ ਹੀ ਆ ਹਨਾ।
ਇੰਜਨ ਦਾ ਪਾਰਟ ਹੀ ਆ।
ਚਲੋ ਆ ਇਹਦੇ ਆ ਗਏ ਦੂਜੇ
ਆ ਆ ਗਿਆ ਹਾਈਡ੍ਰੋਲਿਕ ਪੰਪ ਤੇ ਲਿਫਟ ਪੰਪ ਆ ਹੀ ਆ ਗਿਆ ਇਹਦਾ ਇੰਨਾ ਹੀ।
ਪ੍ਰੈਸ਼ਰ ਵਾਲੇ। ਹਾਂ, ਆ ਗਿਆ ਇੰਨਾ ਕੀ, ਮੈਂ ਉਹੀ ਦੇਖਦਾ ਪਿਆ, ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਨਿੱਕੀਆਂ ਨੇ।
ਇੰਨਾ ਕੀ। ਹਾਂ, ਤੇ 2500 ਦੀ ਕਪੈਸਿਟੀ ਵਾਲਿਆਂ ਨਾਲ ਲਿਫਟ ਚੱਕਦਾ ਇਹ, ਨਿੱਕਾ ਜਿਹਾ।
ਹਾਂ, ਨਿੱਕਾ ਜਿਹਾ ਟੈਕਨੋਲੋਜੀ ਨਾ ਉਹਦਾ ਹਿਸਾਬ ਕਿਤਾਬ।
ਹੂੰ ਹੂੰ ਆ
ਨੰਨੂ ਆ ਵੀ ਦਿਖਾ ਦੇ ਇਹਦਾ ਪੱਖੇ ਵਾਲਾ ਸਿਸਟਮ ਦੇਖ।
ਇਹ ਤੇ ਕਾਰ ਟਾਈਪ ਆ।
ਹਾਂ, ਮੈਂ ਕਹਿੰਦਾ ਜੀ ਇੰਨਾ ਹਾਈ ਫਾਈ ਕੋਈ ਕਾਰ, ਜੇ ਇਸ ਚੀਜ਼ ਨੂੰ ਦੇਖਣਾ ਹੋਵੇ, ਹਾਈ ਫਾਈ ਕਾਰ ਦਾ ਸਿਸਟਮ ਵੀ ਇਦਾਂ ਦਾ ਨਹੀਂ ਹੈਗਾ ਜਿੱਦਾਂ ਦਾ ਇਹਦਾ।
ਨਹੀਂ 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 ਨਹੀਂ।
ਚਲੋ ਤੁਸੀਂ ਤਾਂ ਤਾਰੀਫ ਕਰਨੀ ਕਰਨੀ, ਸੋਹਣੀ ਚੀਜ਼ ਦੀ ਤਾਰੀਫ ਕਰਨੀ ਬਣਦੀ ਵੀ ਹੈ। ਤੇ ਆ ਇਹਦਾ ਆ ਗਿਆ ਨੰਨੂ ਸਾਰਾ ਟਰਾਂਸਮਿਸ਼ਨ ਇਹਦਾ। ਇਹਦਾ ਨਾ ਮਾੜਾ ਸ਼ਾਰਟ ਲੈ ਲਾ ਮੇਰੇ ਵੀਰ ਭਰਾ ਰੋਕ ਕੇ।
ਇਹ ਸਰਵਿਸ ਦਾ ਦਿੱਤਾ ਆ 50 ਤੇ 250 ਤੇ 500, 750, 1000 ਘੰਟੇ।
ਹਾਂ,
ਠੀਕ ਆ, ਫਿਰ ਬਾਕੀ ਜੋ ਵੀ ਸਾਵਧਾਨੀਆਂ ਲਿਖੀਆਂ, ਜੋ ਕੁਛ ਵੀ।
ਇਹ ਉੱਪਰ ਹੀ ਆ। Very good. ਲਓ ਜੀ, ਆਹ ਚੀਜ਼ ਵੀ ਉਦੋਂ ਆਪਾਂ ਦੱਸੀ ਸੀ। ਇਹ ਇਦਾਂ ਹੀ ਖੁੱਲਦਾ ਨਾ?
ਹਾਂ, ਬਾਹਰ ਨੂੰ ਖਿੱਚ ਕੇ ਮਾੜਾ ਜਿਹਾ ਘੁਮਾ ਕੇ।
ਹਾਂ, ਅੱਛਾ, ਮਾੜਾ ਜਿਹਾ ਖੋਲਿਓ ਉਹਨੂੰ।
ਇੱਕ ਮਿੰਟ, ਇਹ ਆ ਲੱਗਿਆ ਹੋਇਆ ਨਾ, ਤੇ ਆ ਲੌਕ ਖੋਲ ਦਿਓ।
ਨੰਨੂ ਆ ਜਾ ਇੱਥੇ। ਇਹ ਵੀ ਇਹਦਾ ਸਿਸਟਮ। ਹਾਂ, ਦੂਜਿਆਂ ਦੇ ਆਪਣੇ ਆਉਂਦੇ ਉਹ ਸਿਸਟਮ। ਹਾਂ,
ਠੀਕ ਹੈ, ਕਿਉਂਕਿ ਉਹ ਚਿਟਕਣੀ ਲਾਉਣੀ ਬੜੀ ਪ੍ਰੋਬਲਮ ਆਉਂਦੀ ਕਈਆਂ ਤੋਂ, ਤਜਰਬਾ ਲੱਗ ਜਾਂਦੇ ਕਈਆਂ ਨੂੰ।
ਉਹ ਖਰਾਬ ਹੋ ਜਾਂਦੀ ਹੈ, ਮੇਰੇ ਆਪਦੇ ਟਰੈਕਟਰਾਂ ਦੀਆਂ ਖਰਾਬ ਆ।
ਹਾਂ, ਇਹ ਅਜੇ ਤੱਕ ਇਹਦੇ ਹੀ ਆਇਆ, ਗਾਂਹ ਫਿਰ ਆਪਾਂ ਨੂੰ ਪਤਾ ਹੀ ਹੈ ਬਾਅਦ ਚ ਤੇ ਲੱਗ ਹੀ ਪੈਂਦਾ ਸਿਸਟਮ ਸਾਰੇ ਕਰਨ ਲੱਗ ਪੈਂਦੇ।
ਹਾਂ, ਇਹਦਾ ਸਾਰਾ ਕੁਝ ਹੀ ਡਿਫਰੈਂਟ ਆ। ਚਲੋ ਲਓ ਜੀ, ਇਹ ਸੀਗਾ ਕੁਬੋਟਾ। ਤੇ ਆਪਾਂ ਨਾ ਸਰਪੰਚ ਸਾਹਿਬ ਨੂੰ ਪੁੱਛਦੇ ਆ ਉਹਨਾਂ ਦਾ ਹਿਸਾਬ ਕਿਤਾਬ ਵੀ ਕੀ ਬਣਦਾ।
5302।